ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਪਿੰਡ ਹਜ਼ਾਰਾਂ ਰਾਮ ਸਿੰਘ ਵਾਲਾ ਸ਼ਮਸ਼ਾਨ ਘਾਟ ਬਣਿਆ ਨਸ਼ੇੜੀਆਂ ਦਾ ਅੱਡਾ। ਇੱਥੇ ਹਰ ਰੋਜ਼ 10-12 ਨਸ਼ੇੜੀ ਚਿੱਟਾ ਲਾਉਂਦੇ ਹਨ। ਪਿੰਡ ਵਾਸੀਆਂ ਨੇ ਇਹਦੀ ਵੀਡੀਓ ਬਣਾ ਕੇ ਸਾਡੇ ਤੱਕ ਪਹੁੰਚਾਈ। ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਸੀ ਥਾਣੇ ਮੁਨਸ਼ੀ ਸਾਹਿਬ ਨੂੰ ਫੋਨ ਲਾਇਆ ਸੀ, ਲੇਕਿਨ ਥਾਣੇ ਵਾਲਿਆਂ ਨੇ ਗੌਰ ਨਹੀਂ ਕੀਤੀ। ਇੱਥੇ ਇਹ ਵੀ ਦੱਸ ਦਈਏ, ਪਿੰਡ ਵਿੱਚ ਹੀ ਚਿੱਟਾ ਵਿਕਦਾ ਹੈ, ਜੋ ਕੋਈ ਰੋਕ ਟੋਕ ਨਹੀਂ। ਜੋ ਵੀ ਨਾਂ ਲੈਂਦਾ ਹੈ, ਉਹਦੇ ਤੇ ਕਾਪਿਆਂ ਨਾਲ ਹਮਲੇ ਕੀਤੇ ਜਾਂਦੇ ਹਨ। ਪਿੰਡ ਹਜ਼ਾਰਾਂ ਰਾਮ ਸਿੰਘ ਵਾਲੇ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ, ਜਿੱਥੇ ਹੀ ਨੌਜਵਾਨ ਚਿੱਟਾ ਲਾ ਕੇ ਪਿੰਡ ਵਿੱਚੋਂ ਭੱਜਦੇ ਦਿਖਾਈ ਦੇ ਰਿਹਾ ਹੈ। ਪਿੰਡ ਦੇ ਨੌਜਵਾਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਸਰਪੰਚ ਨੂੰ ਬੁਲਾਉਣ ਤੇ ਇੱਥੋਂ ਦੇ ਨੌਜਵਾਨ ਦੌੜ ਗਏ, ਜਿਹਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਥੋਂ ਭੱਜ ਗਏ ਹਨ। ਸੋ ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਸ ਚਿੱਟੇ ਤੇ ਠੱਲ ਪਾਈ ਜਾਵੇ। ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਲੇਕਿਨ ਪੁਲਿਸ ਪ੍ਰਸ਼ਾਸਨ ਇਹਦੇ ਤੇ ਬਿਲਕੁਲ ਧਿਆਨ ਨਹੀਂ ਦੇ ਰਿਹਾ। ਪਿੰਡ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ। ਪਿੰਡ ਹਜ਼ਾਰਾਂ ਰਾਮ ਸਿੰਘ ਤੋਂ ਤਸਵੀਰਾਂ ਆਈਆਂ ਸਾਹਮਣੇ। ਇੱਥੇ ਦੱਸ ਦਈਏ ਕਿ ਪਿੰਡ ਵਾਸੀਆਂ ਵੱਲੋਂ ਥਾਣੇ ਵੀ ਫੋਨ ਲਗਾਇਆ ਸੀ, ਲੇਕਿਨ ਥਾਣੇ ਵਾਲਿਆਂ ਨੇ ਆਉਣ ਤੋਂ ਕੋਰੀ ਨਾ ਕਰ ਦਿੱਤੀ। ਜੋ ਤਸਵੀਰਾਂ ਵਿੱਚ ਦੇਖ ਰਹੇ ਹੋ, ਪਿੰਡ ਦੇ ਦੱਸਣ ਮੁਤਾਬਕ ਉਹਨਾਂ ਕੋਲ ਰਿਕਾਰਡਿੰਗ ਵੀ, ਪਿੰਡ ਦੇ ਵਿੱਚ ਹੀ ਸ਼ਰੇਆਮ ਚਿੱਟਾ ਵਿਕਦਾ ਹੈ, ਜੋ ਲੇਡੀ ਜਾਂ ਬੰਦੇ ਵੇਚਦੇ ਹਨ। ਪੁਲਿਸ ਨੂੰ, ਪ੍ਰਸ਼ਾਸਨ ਨੂੰ ਸਭ ਪਤਾ ਹੈ ਜੋ ਚਿੱਟਾ ਵਿਕ ਰਿਹਾ ਹੈ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ, ਚਿੱਟਾ ਲਾਉਂਦੇ ਮੁੰਡੇ ਦੇਖੇ ਗਏ ਹਨ ਔਰ ਪਿੰਡ ਦੇ ਸ਼ਮਸ਼ਾਨ ਘਾਟ ਤੋਂ ਦੇ ਰਹੇ ਹਨ।
ਪਿੰਡ ਕਿਹੜਾ ਵੀਰੇ
ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਹਜ਼ਾਰਾਂ ਰਾਮ ਸਿੰਘ ਤੋਂ ਤਸਵੀਰ ਆਈਆਂ ਸਾਹਮਣੇ। ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ।
ਸਰਪੰਚ ਆਂਦਾ ਪਿਆ, ਇੱਕ ਮਿੰਟ।
ਉਹ ਨਹੀਂ ਯਾਰ ਬਾਈ, ਵੀਡੀਓ ਨਾ ਬਣਾ ਯਾਰ ਕੋਈ। ਮੋਟਰਸਾਈਕਲ ਲਾਇਆ ਕੱਢ ਤੇ।
ਚਾਬੀ ਤਾਂ ਦੇ ਦੇ ਲੰਗੜਿਆ।
ਨਹੀਂ ਬਾਈ, ਇਹ ਤਾਂ ਕਬਾਏ ਤੂੰ ਯਾਰ। ਅੱਗੇ ਤੋਂ ਨਹੀਂ ਆਂਦੇ ਯਾਰ ਕਦੀ ਹੋਰ।
ਫੋਨ ਲਾ ਤੂੰ ਯਾਰ।
ਕੋਈ ਨਹੀਂ, ਉਹ ਅੱਲੇ ਦਾ ਕਰ ਲਾਂਗੇ। ਪਿੰਡ ਕਿਹੜਾ ਨਹੀਂ
ਪਿੰਡ ਕਿਹੜਾ ਵੀਰੇ ਤੇਰਾ? ਸਰਪੰਚ ਆਂਦਾ ਪਿਆ, ਰੁਕ ਜਾ। ਸਰਪੰਚ ਆਂਦਾ ਪਿਆ, ਇੱਕ ਮਿੰਟ।
ਉਹ ਨਹੀਂ ਯਾਰ ਬਾਈ, ਵੀਡੀਓ ਨਾ ਬਣਾ ਯਾਰ ਕੋਈ। ਮੋਟਰਸਾਈਕਲ ਲਾਇਆ ਕੱਢ ਤੇ।
ਚਾਬੀ ਤਾਂ ਦੇ ਦੇ ਲੰਗੜਿਆ।
ਨਹੀਂ ਬਾਈ, ਇਹ ਤਾਂ ਕਬਾਏ ਤੂੰ ਯਾਰ। ਅੱਗੇ ਤੋਂ ਨਹੀਂ ਆਂਦੇ ਯਾਰ ਕਦੀ ਹੋਰ।
ਫੋਨ ਲਾ ਤੂੰ ਯਾਰ।